ਐਤਵਾਰ ਨੂੰ ਗੁਰਦੁਆਰੇ ਤੇ ਸੋਮਵਾਰ ਨੂੰ ਸ਼ਿਵ ਸ਼ੰਕਰ, ਮੰਗਲਵਾਰ ਨੂੰ ਜੈ ਮਾਤਾ ਦੀ, ਬੁੱਧਵਾਰ ਨੂੰ ਦਾਰੂ, ਬੀੜੀਆਂ, ਸੂਟੇ, ਹੁੱਕੇ, ਵੀਰਵਾਰ ਨੂੰ ਮਸਜਿਦ, ਸ਼ੁੱਕਰਵਾਰ ਨੂੰ ਫਿਰ ਉਹੀ ਦਾਰੂ ਤਪੜਾ, ਸ਼ਨੀਵਾਰ ਨੂੰ ਸ਼ਨੀ ਦੇਵਤਾ ਜੀ। ਫਿਰ ਸਾਲੇ ਕਹਿੰਦੇ ਆ ਸਾਨੂੰ ਰੱਬ ਨਹੀਂ ਮਿਲਦਾ। ਯਾਰ, ਤੁਸੀਂ ਕਿਸੇ ਕੋਲੋਂ ਕੀ ਉਮੀਦ ਰੱਖਦੇ ਹੋ ਇਹਨਾਂ ਲੋਕਾਂ ਕੋਲੋਂ, ਜਿਨ੍ਹਾਂ ਦਾ ਧਰਮ ਇੱਕ ਨਹੀਂ, ਜਿਨ੍ਹਾਂ ਦਾ ਦੀਨ ਇੱਕ ਨਹੀਂ, ਉਹ ਤੁਹਾਡੇ ਕਿੱਥੋਂ ਬਣ ਜਾਣਗੇ? ਤੇ ਨਾਲੇ ਇਹੋ ਜਿਹੇ ਬੰਦੇ ਰੱਬ ਲੱਭਦੇ ਫਿਰਦੇ ਆ, ਤਰੀਕਿਆਂ ਨਾਲ ਰੱਬ ਨਹੀਂ ਲੱਭਦਾ।
ਉਂਝ ਇੱਥੇ ਗੱਲਾਂ ਤਾਂ ਬਥੇਰੇ ਕਰਦੇ, ਜਦੋਂ ਅੱਖਾਂ ਮੂਹਰੇ ਹੋਈਏ ਅਸੀਂ ਨੇਰੇ ਕਰਦੇ।
ਆਈ ਸਮਝ?
ਓ ਦਿਨੋਂ ਰਾਤ ਹੁੰਦੀ ਦਾ ਪਤਾ ਨਹੀਂ ਲੱਗਣਾ।